ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ, ਦੋ ਸੂਟ ਆਏ ਆ ਜੀ ਸਟਿਚਿੰਗ ਵਾਸਤੇ, ਤੇ ਤੁਹਾਨੂੰ ਪਤਾ ਹੀ ਮੈਂ ਕਿਉਂਕਿ ਸਟਿਚਿੰਗ ਵਗੈਰਾ ਵੀ ਕਰਦੀ ਹਾਂ ਜੀ। ਤੇ ਲਓ ਜੀ, ਇਹ ਹੈਗਾ ਜੀ ਪਲਾਜੋ, ਇਹਦਾ ਆਪਾਂ ਨੇ ਪਲਾਜੋ ਬਣਾਉਣਾ ਹੈ। ਇਹ ਸੂਟ ਦਾ ਮੈਂ ਉਧੇੜਤਾ ਸੀਗਾ ਤੇ ਇਹਦਾ ਆਪਾਂ ਨੇ ਬਣਾਉਣਾ ਹੈ ਜੀ ਲਹਿੰਗਾ ਇਸ ਟਾਈਪ 'ਚ, ਜਿੱਦਾਂ ਦਾ ਇਹ ਵਾਲਾ ਲਹਿੰਗਾ ਬਣਿਆ ਹੋਇਆ ਹੈ ਜੀ। ਤੇ ਇਹ ਵਾਲਾ ਕਾਟਨ ਦਾ ਸੂਟ ਹੈ ਜੀ ਕਿਸੇ ਦਾ ਹੀ, ਤੇ ਇਹਦਾ ਵੀ ਆਪਾਂ ਨੇ ਲਹਿੰਗਾ ਬਣਾਉਣਾ ਹੈ ਜੀ। ਕਿਸ ਤਰੀਕੇ ਦੇ ਨਾਲ ਬਣਾਵਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਤੇ ਸਭ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲਓ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਸ਼ੁਰੂ। ਤੇ ਲਓ ਜੀ, ਕੁਝ ਇਸ ਤਰੀਕੇ ਦੇ ਨਾਲ ਇਹਦੀ ਡਿਜ਼ਾਈਨਿੰਗ ਹੈ ਸੂਟ ਦੀ। ਇਹ ਹੈਗਾ ਜੀ ਪਲਾਜੋ ਸੂਟ, ਕਲਰ ਬਹੁਤ ਪਿਆਰਾ ਹੈ ਜੀ, ਮੈਨੂੰ ਬਹੁਤ ਸੋਹਣਾ ਲੱਗਿਆ। ਗ੍ਰੀਨ ਕਲਰ ਦਾ ਇਹਦਾ ਬਾਟਮ ਹੈ ਜੀ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਾਹਰ ਦਾ ਵਿਊ ਦੇਵਾਂ ਜੀ। ਤੇ ਲਓ ਜੀ, ਇੱਧਰ ਆਪਣੇ ਕੱਪੜੇ ਵਗੈਰਾ ਸਾਰੇ ਧੋ ਲਏ ਜੀ ਆਪਾਂ ਨੇ, ਸੁਕਾ ਕੇ ਰੱਖਤੇ ਜੀ। ਤੇ ਲਓ ਜੀ, ਅੱਜ ਧੁੱਪਾਂ ਬਹੁਤ ਹੈ, ਬਹੁਤ ਜ਼ਿਆਦਾ ਹੀ ਧੁੱਪ ਹੈ ਜੀ। ਲਓ ਜੀ, ਸਭ ਦੇ ਕੱਪੜੇ ਵਗੈਰਾ ਸੁੱਕ ਗਏ। ਤੇ ਲਓ ਜੀ, ਇੱਧਰ ਦਾ ਦੇਖੋ, ਚੰਡੀਗੜ੍ਹ ਵਾਲੀ ਸਾਈਡ ਤੇ ਤਾਂ ਬਾਰਿਸ਼ ਆਉਣ ਵਾਲੀ ਹੈ। ਤੇ ਲਓ ਜੀ, ਹੁਣ ਆਪਾਂ ਕਟਿੰਗ ਵਗੈਰਾ ਕਰਦੇ ਹਾਂ ਜੀ। ਤੇ ਆਪਣੇ ਆਪਣੇ ਸ਼ਹਿਰ ਦਾ ਹਾਲ ਜ਼ਰੂਰ ਦੱਸਿਆ ਕਰੋ ਜੀ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ। ਤੇ ਲਓ ਜੀ, ਆਪਾਂ ਲਾਈਏ ਸਟੈਂਡ ਤੇ, ਤੇ ਹੁਣ ਆਪਾਂ ਵੀਡੀਓ ਬਣਾਉਂਦੇ ਹਾਂ ਜੀ। ਤੇ ਲਓ ਜੀ, ਆਪਾਂ ਨੇ ਇਹਨੂੰ ਵਿਛਾ ਲਿਆ ਜੀ। ਤੇ ਹੁਣ ਆਪਾਂ ਇਹਦਾ ਲੈਂਦੇ ਹਾਂ ਜੀ ਸੈਂਟਰ। ਇਹ ਆਪਾਂ ਨੇ ਪੀਸ ਅਲੱਗ-ਅਲੱਗ ਕਰਤੇ ਜੀ। ਤੇ ਲਓ ਜੀ, ਮੈਂ ਹੁਣ ਇਹਦੀ ਕਟਿੰਗ ਕਰਾਂ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ, ਇਹ 40 ਇੰਚ ਦੀ ਲੰਬਾਈ ਹੈ ਜੀ, ਪੂਰੀ ਆਪਾਂ ਨੇ ਤਿਆਰ ਕਰ ਲਈ। ਤੇ ਲਓ ਜੀ, ਇਧਰੋਂ ਲੈ ਲਿਆ ਆਪਾਂ ਨੇ 7.25 ਇੰਚ ਤੇ, ਤੇ ਇੱਥੋਂ ਲਵਾਂਗੇ ਜੀ ਆਪਾਂ 6.5 ਇੰਚ ਤੇ 1 ਪੁਆਇੰਟ, ਤੇ ਇੱਥੋਂ ਆਪਾਂ ਇਹਨੂੰ ਜੋੜ ਨੂੰ ਦਵਾਂਗੇ ਮਿਲਾ ਜੀ। ਇਸ ਚੀਜ਼ ਦੀਆਂ ਵਗੈਰਾ ਵਗੈਰਾ ਜੋ ਵੀ ਆਪਾਂ ਪਲੇਟਾਂ ਵਗੈਰਾ ਪਾਉਣੀਆਂ ਹੈ ਜੀ, ਉਹ ਤੁਸੀਂ ਧਿਆਨ ਨਾਲ ਜੀ। ਇੱਥੋਂ ਆਪਾਂ ਨੇ ਇੱਥੇ ਲੈ ਲਿਆ ਜੀ 1.25 ਇੰਚ ਦਾ ਜੀ, ਤੇ ਆਹ ਆਪਾਂ ਨੇ ਦੇਤਾ ਜੀ ਨਿਸ਼ਾਨ। ਤੇ ਹੁਣ ਆਪਾਂ ਲੈਂਦੇ ਹਾਂ ਜੀ ਇਹਦੀ ਛਾਤੀ। ਤੇ ਲਓ ਜੀ, ਆਪਾਂ ਨੇ ਇਹ ਵਾਲੇ ਦਿੱਤੇ ਨਿਸ਼ਾਨ ਲਾ, ਇਹ ਜਿੰਨਾ ਵੀ ਨਾਪ ਸੀਗਾ ਮੈਂ ਉਹਨਾਂ ਦਾ ਲਗਾਤਾ ਜੀ ਨਿਸ਼ਾਨ। ਇਹ ਸੀਗੀ ਜੀ 21 ਇੰਚ, ਤੇ ਇੱਥੋਂ ਸੀਗੀ ਜੀ 19 ਇੰਚ, ਤੇ ਇੱਥੋਂ ਸੀਗੀ ਜੀ 21.25 ਇੰਚ। ਉਸ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਾਤੇ ਜੀ। ਹੁਣ ਆਪਾਂ ਕਰਦੇ ਹਾਂ ਜੀ ਕਟਿੰਗ, ਤੇ ਦੂਜਾ ਆਪਾਂ ਰੱਖ ਕੇ ਉੱਪਰ ਕੱਟਾਂਗੇ ਜੀ।
ਤੇ ਲਓ ਜੀ, ਕੁਛ ਆਪਾਂ ਨੇ ਇਸ ਤਰੀਕੇ ਦੇ ਨਾਲ ਆਪਾਂ ਨੇ ਨਿਸ਼ਾਨ ਵਗੈਰਾ ਲਗਾ ਲਏ। ਇਹੀ ਆਪਾਂ ਦੂਜੀ ਸਾਈਡ ਤੇ ਛਾਪ ਲਾਂਗੇ ਜੀ। ਤੇ ਲਓ ਜੀ, ਆਪਾਂ ਨੇ ਕਟਿੰਗ ਵਗੈਰਾ ਕਰ ਲਈ ਹੈ। ਤੇ ਹੁਣ ਬੈਕ ਪੱਲਾ ਹੈ ਜੀ, ਬੈਕ ਪੱਲੇ ਦਾ ਵੀ ਆਪਾਂ ਨੇ ਕਟਿੰਗ ਕਰਨ ਲੱਗੇ ਹਾਂ ਜੀ। ਤੇ ਦੇਖਦੇ ਹਾਂ ਜੀ ਹੁਣ ਕਿਸ ਤਰੀਕੇ ਦੇ ਨਾਲ ਬਣਦੇ। ਤੇ ਇਹ ਹੋ ਗਿਆ ਜੀ ਬੈਕ ਗਲਾ, ਤੇ ਕਲਰ ਬੜਾ ਪਿਆਰਾ ਸੀ। ਤੇ ਲਓ ਜੀ, ਹੁਣ ਆਪਾਂ ਬਣਾਵਾਂਗੇ ਜੀ ਇਹ ਵਾਲਾ ਪਲਾਜੋ। ਪਲਾਜੋ ਦੀ ਕਰਦੇ ਹਾਂ ਕਟਿੰਗ। ਤੇ ਇਹ ਵਾਲਾ ਹੈ ਜੀ, ਇਹ ਮਿਆਨੀ ਵਾਲਾ ਪਲਾਜੋ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਲੈ ਲਈਏ ਜੀ, ਕਿੰਨੀ ਲੰਬਾਈ ਹੈ ਇਹਦੀ। ਤੇ 2 ਇੰਚ ਆਪਾਂ ਨੂੰ ਉੱਪਰ ਛੱਡ ਕੇ 38 ਇੰਚ ਤਿਆਰ ਹੈ ਜੀ। ਆਪਾਂ ਨੇ 41 ਇੰਚ ਕੱਟਣਾ ਹੈ ਜੀ, ਤਾਂ ਕਿ ਚੌੜਾ ਆਪਾਂ ਨੇ ਜਿਹੜਾ ਮੂਹਰੀ ਹੈ, ਇਹ ਆਪਾਂ ਨੇ ਚੌੜੀ ਕੱਟਣੀ ਹੈ। ਇੱਥੋਂ ਕੱਟਾਂਗੇ ਜੀ ਆਪਾਂ। 41 ਤੇ ਆਪਾਂ ਨਿਸ਼ਾਨ ਲਗਾਉਂਦੇ ਆ ਜੀ, 2 ਇੰਚ ਉੱਪਰ, 2.25 ਦੇ ਕਰੀਬ, ਤੇ 2 ਇੰਚ ਨੀਚੇ। ਤੇ ਹੁਣ ਆਪਾਂ ਲੈਂਦੇ ਆ ਜੀ ਇਹਦੀ ਮੂਹਰੀ ਦਾ ਨਾਪ। ਮੂਹਰੀ ਕਿੰਨੀ ਹੈ ਜੀ ਇਹਦੀ? 11 ਇੰਚ। ਆਪਾਂ ਕੱਟਦੇ ਹਾਂ ਜੀ ਇਹਨੂੰ 12 ਇੰਚ, 1 ਇੰਚ ਫਾਲਤੂ। ਤੇ ਲਓ ਜੀ, ਇੱਥੇ ਆਪਾਂ ਨੇ ਕੱਟ ਲਾਤਾ। ਤੇ ਹੁਣ ਆਪਾਂ ਇਹਦੀ ਲੈਂਦੇ ਹਾਂ ਜੀ ਇੱਥੋਂ, ਤੇ ਆਪਾਂ ਮਿਆਨੀ ਵਾਲਾ ਕੱਟਣਾ ਹੈ ਜੀ ਇਹ। ਤੇ ਇਹ ਵਾਲਾ ਲੈਂਦੇ ਹਾਂ ਜੀ ਆਪਾਂ ਇੱਥੋਂ, ਕਿੰਨਾ ਹੈ ਜੀ? 14.5 ਇੰਚ। ਆਪਾਂ ਨੇ ਇੱਥੋਂ ਕੱਟਣਾ ਹੈ ਜੀ 15 ਇੰਚ। ਤੇ ਸਣੇ ਮਿਆਨੀ ਆਪਾਂ ਨੇ ਤਿਆਰ ਕਰਨਾ ਹੈ ਜੀ, ਆਪਾਂ ਨੇ 15 ਇੰਚ ਮਿਆਨੀ ਸਣੇ। ਤੇ ਲਓ ਜੀ, ਆਪਾਂ ਨੇ 16 ਇੰਚ ਦੀ ਆਪਾਂ ਨੇ ਇੱਥੇ ਨਿਸ਼ਾਨ ਲਗਾ ਲੈਣਾ ਹੈ ਜੀ 16 ਇੰਚ ਤੇ। ਤੇ ਲਓ ਜੀ, ਇੱਥੋਂ ਤੋਂ ਆਪਾਂ ਲੈ ਲੈਣਾ 14.5 ਇੰਚ ਤੇ 15 ਇੰਚ ਆਪਾਂ ਇਹਦੀ ਕਟਿੰਗ ਕਰਾਂਗੇ ਜੀ। 15 ਇੰਚ ਤੇ ਨਿਸ਼ਾਨ ਲਗਾ ਕੇ। ਤੇ ਲਓ ਜੀ, ਸਿੰਪਲ ਜਿਹਾ ਹੈ ਜੀ, ਸਾਦਾ ਜਿਹਾ। ਤੇ ਲਓ ਜੀ, ਆਪਾਂ ਨੇ ਇੱਥੇ ਰੱਖ ਕੇ ਸਿਰੇ ਤੱਕ ਆਪਾਂ ਨੇ ਲਾ ਦੇਣਾ ਨਿਸ਼ਾਨ। ਤੇ ਹੁਣ ਆਪਾਂ ਇਸ ਦੀ ਕਰਦੇ ਹਾਂ ਜੀ ਕਟਿੰਗ। ਤੇ ਇੱਥੋਂ ਆਪਾਂ ਨੇ ਲੈ ਲੈਣਾ ਹੈ ਜੀ 1.5 ਇੰਚ। ਤੇ ਲਓ ਜੀ, ਇਹਨੂੰ ਨਿਸ਼ਾਨ ਨੂੰ ਕਰ ਦਈਏ ਜੀ ਆਪਾਂ ਸਿੱਧਾ। ਤੇ ਲਓ ਜੀ, ਤੇ ਲਓ ਜੀ, ਹੁਣ ਆਪਾਂ ਪਾ ਦਈਏ ਇਹਦੀ ਕਾਟ।
ਇਸ ਦਾ ਬੈਕ ਜਾਂ ਫਰੰਟ ਇਹਦਾ ਕੁਛ ਨਹੀਂ ਹੈ ਜੀ। ਇਹ ਇਸੇ ਤਰੀਕੇ ਨਾਲ ਆਪਾਂ ਨੂੰ ਉੱਪਰ ਰੱਖ ਕੇ ਇਹਦੀ ਕਟਿੰਗ ਕਰ ਦੇਣੀ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਲਓ ਜੀ, ਇੱਦਾਂ ਆਪਾਂ ਨੇ ਇਹਦੇ ਉੱਪਰ ਰੱਖ ਕੇ ਇਹਦੀ ਸਿੰਪਲ ਵਾਲੀ ਉਹ ਕਟਿੰਗ। ਤੇ ਲਓ ਜੀ, ਆਪਾਂ ਨੇ ਕੱਟ ਲਈ ਮਿਆਨੀ ਵੀ। ਇਹ ਇਹਨਾਂ ਨੇ ਇਸੇ ਤਰੀਕੇ ਨਾਲ ਬਣਵਾਈ ਹੈ ਜੀ ਸਲਵਾਰ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਲਹਿੰਗੇ ਦੀ ਕਟਿੰਗ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਇਸ ਸੂਟ ਦੀ ਕਟਿੰਗ। ਤੇ ਇਹਦਾ ਆਪਾਂ ਨੇ, ਇਹਨਾਂ ਨੇ ਬਣਵਾਉਣਾ ਹੈ ਜੀ ਲਹਿੰਗਾ। ਤੇ ਲਓ ਜੀ, ਦੇਖੋ ਇਸ ਟਾਈਪ 'ਚ ਸੂਟ ਹੈ। ਇਹਦੇ ਬਾਟਮ ਦਾ ਇਹਨਾਂ ਨੇ ਲਹਿੰਗਾ ਬਣਵਾਉਣਾ ਹੈ ਜੀ। ਕੁਛ ਇਸ ਤਰੀਕੇ ਦੇ ਨਾਲ ਬਣਾਉਣਾ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਦੇ ਨਾਲ ਬਣਾਉਣਾ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ। ਉਹ ਵੀ 40 ਇੰਚ ਤਿਆਰ ਕਰਨਾ ਹੈ ਜੀ, ਇਹ 40 ਇੰਚ। ਆਪਾਂ ਕਰਾਂਗੇ ਜੀ 43 ਇੰਚ ਕਟਿੰਗ। ਤੇ ਲਓ ਜੀ, ਹਿੱਪ ਹੈਗੀ ਹੈ ਇਹਦੀ 22 ਇੰਚ। ਆਪਾਂ ਕੱਟਾਂਗੇ ਜੀ ਇਹਨਾਂ ਨੂੰ 25 ਇੰਚ ਤੇ 3 ਇੰਚ ਆਪਾਂ ਫਾਲਤੂ ਕੱਟਾਂਗੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ 7 ਇੰਚ ਆਪਾਂ ਬਾਂਹ ਕੱਟੀ ਹੈ ਜੀ। ਤੇ ਲਓ ਜੀ, ਇੱਥੋਂ ਲਵਾਂਗੇ ਜੀ ਆਪਾਂ 6.5 ਇੰਚ, ਅੱਧਾ ਇੰਚ ਆਪਾਂ ਘੱਟ ਕੱਟਾਂਗੇ ਜੀ, ਤਾਂ ਕਿ ਇਹਦੀ ਫਿਨਿਸ਼ਿੰਗ ਸਹੀ ਆ ਜਾਵੇ ਜੀ। ਤੇ ਇੱਥੋਂ ਲਵਾਂਗੇ ਜੀ ਆਪਾਂ 21 ਇੰਚ। ਤੇ ਲਓ ਜੀ, ਇੱਥੋਂ ਲੈਣਾ ਜੀ ਆਪਾਂ ਨੇ 15 ਇੰਚ, ਇੱਥੋਂ ਲੈਣਾ ਜੀ ਆਪਾਂ ਨੇ 7 ਇੰਚ ਤੇ ਇੱਥੋਂ ਲਵਾਂਗੇ ਜੀ ਆਪਾਂ 9, 9.5 ਇੰਚ ਤੇ ਇੱਥੋਂ ਲਵਾਂਗੇ ਜੀ ਆਪਾਂ 11 ਇੰਚ। ਤੇ ਲਓ ਜੀ, ਇੱਥੇ ਤੋਂ ਆਪਾਂ ਨੇ ਇਸ ਤਰੀਕੇ ਦੇ ਨਾਲ ਇਹਦੀ ਸ਼ੇਪ ਆਪਾਂ ਨੇ ਬਣਾ ਦੇਣੀ ਹੈ ਜੀ। ਤੇ ਲਓ ਜੀ, 2 ਇੰਚ ਫਾਲਤੂ ਰੱਖ ਕੇ ਇੱਥੇ ਮਿਲਾਵਾਂਗੇ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ। ਤੇ ਲਓ ਜੀ, ਹੁਣ ਆਪਾਂ ਇੱਥੋਂ ਵੀ ਕਟਿੰਗ ਕਰਦੇ ਹਾਂ। ਤੇ ਲਓ ਜੀ, ਇਹ ਹੋ ਗਈ ਆਪਣੀ ਫਰੰਟ ਉਹਦੀ ਕਟਿੰਗ। ਤੇ ਹੁਣ ਇਹਦੇ ਉੱਪਰ ਰੱਖ ਕੇ ਆਪਾਂ ਬੈਕ ਦੀ ਕਟਿੰਗ ਕਰਾਂਗੇ। ਤੇ ਲਓ ਜੀ, ਆਪਾਂ ਇਹਦੇ ਉੱਪਰ ਹੀ ਰੱਖ ਕੇ ਕਟਿੰਗ ਕਰਾਂਗੇ ਜੀ। ਇਹਦੀ ਵੀ ਹੋ ਗਈ ਕਟਿੰਗ। ਤੇ ਹੁਣ ਆਪਾਂ ਗਲੇ ਦੀ ਕਟਿੰਗ ਕਰਦੇ ਹਾਂ। ਤੇ ਲਓ ਜੀ, ਹੁਣ ਆ ਗਈ ਜੀ ਬਾਂਹ ਦੀ ਵਾਰੀ। ਤੇ ਲਓ ਜੀ, ਆਪਣੇ ਲਈ ਬਾਂਹ ਜੋਗਾ ਆਪਣੇ ਕੋਲ ਇਹ ਕੱਪੜਾ ਬਚਿਆ ਜੀ, ਇੰਨਾ ਕੁ ਕੱਪੜਾ ਬਚਿਆ। ਤੇ ਹੁਣ ਆਪਾਂ ਇਹਨੂੰ ਵੀ ਕੱਟ ਕੇ ਤੇ ਲਓ ਜੀ, ਹੁਣ ਆਪਾਂ ਇਹਨੂੰ ਜੋੜ ਪਾ ਕੇ ਤੇ ਆਪਾਂ ਇਹਦੀ ਬਾਂਹ ਦੀ ਤਿਆਰੀ ਕਰਾਂਗੇ ਜੀ। ਬਾਂਹ ਇਹਦੀ ਜੋੜ ਵਾਲੀ ਬਣੇਗੀ ਜੀ। ਇਸ ਤਰੀਕੇ ਦੇ ਨਾਲ ਪਹਿਲਾਂ ਆਪਾਂ ਜੋੜ ਲਈਏ ਜੀ, ਫਿਰ ਆਪਾਂ ਜੋੜ ਕੇ ਫਿਰ ਆਪਾਂ ਮਿਲਦੇ ਹਾਂ ਜੀ। ਇਸ ਤਰੀਕੇ ਦੇ ਨਾਲ ਲਓ ਜੀ, ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ ਆਪਾਂ ਬਾਂਹ ਬਣਾਵਾਂਗੇ ਜੀ। ਬਾਂਹ ਦੀ ਆਪਾਂ ਕਰਦੇ ਹਾਂ ਜੀ ਕਟਿੰਗ ਬਾਅਦ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਹਿੰਗੇ ਦੀ ਕਟਿੰਗ ਕਰ ਲਈਏ ਜੀ। ਹੁਣ ਆਪਾਂ ਲਹਿੰਗਾ ਕਟਿੰਗ ਕਰਨ ਲੱਗੇ ਹਾਂ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲਹਿੰਗਾ ਦਿਖਾ ਦਵਾਂ ਜੀ। ਇਹ ਇਸ ਤਰੀਕੇ ਦਾ ਹੈ ਜੀ। ਤੇ ਲਓ ਜੀ, ਇਹੀ ਘੇਰਾ ਹੈ ਜੀ ਇਹਦਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਦੇਖ ਲਈਏ। 2 ਇੰਚ ਆਪਾਂ ਨੇ ਉੱਪਰੋਂ ਫੋਲਡ ਕਰ ਲਿਆ ਜੀ। ਤੇ ਲਓ ਜੀ, ਲੰਬਾਈ ਹੈਗੀ ਹੈ ਜੀ ਇਹਦੀ 42 ਇੰਚ, 42.5 ਇੰਚ ਹੈ ਜੀ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ ਕਰਾਂਗੇ ਜੀ 44 ਇੰਚ, ਤਾਂ ਕਿ ਆਪਾਂ ਨੀਚੋਂ ਫੋਲਡ ਕਰਾਂਗੇ ਤੇ ਥੋੜ੍ਹੀ ਜਿਹੀ ਲੈਸ ਦੀ ਆਪਾਂ ਟੱਚ ਦੇਵਾਂਗੇ ਜੀ।
ਸੌਰੀ, ਇਹ ਕੱਪੜਾ ਹੈਗਾ ਕਾਟਨ ਦਾ। ਇਹਦੀ ਆਪਾਂ ਥੋੜੀ ਜਿਹੀ ਕੁ ਜ਼ਿਆਦਾ ਲਵਾਂਗੇ ਜੀ। ਪਹਿਲਾਂ ਆਪਾਂ ਆਡੇ ਪਾਸੇ ਨੂੰ ਦੇਖੀਏ ਜੀ। ਜ਼ਿਆਦਾਤਰ ਲਹਿੰਗੇ ਦਾ ਘੇਰ ਵਧਾਉਣ ਵਾਸਤੇ ਇੱਧਰ ਹੀ ਨੂੰ ਬਣਾਇਆ ਜਾਂਦਾ ਹੈ ਜੀ ਇਹ। ਤੇ ਲਓ ਜੀ, ਹੁਣ ਆਪਾਂ ਇਹਦਾ ਲੰਬਾਈ ਦੇਖ ਲਈਏ। ਘੱਟ ਹੈ ਜੀ ਲੰਬਾਈ, ਤੇ ਇੱਧਰਲੀ ਸਾਈਡ ਨੂੰ ਹੀ ਬਣੇਗਾ ਜੀ ਇਹ। ਪੂਰਾ ਪੂਰਾ ਹੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੀ ਕਰਕੇ ਕਟਿੰਗ, ਇਹਨੂੰ ਆਪਾਂ ਸੈਂਟਰ ਵਿੱਚੋਂ ਕੱਟਾਂਗੇ ਜੀ। ਕੋਈ ਆਪਾਂ ਨੇ ਪਹਿਲਾਂ ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਜੋੜ ਲੈਣਾ ਹੈ ਜੀ, ਬਾਅਦ ਦੇ ਵਿੱਚ ਮੈਂ ਇਹਦੀ ਕਟਿੰਗ ਕਰੂੰਗੀ ਸਾਰਾ ਜੋੜ ਕੇ। ਜਿਹੜਾ ਉੱਪਰ ਵਾਲਾ ਭਾਗ ਹੈ, ਇਹ ਵਾਲਾ ਆਊਗਾ ਜੀ, ਇੱਥੇ ਆਪਾਂ ਪੱਟੀ ਲਾਵਾਂਗੇ, ਤੇ ਇਹ ਵਾਲਾ ਨੀਚੇ ਵਾਲਾ ਆਊਗਾ ਜੀ। ਤੇ ਆਪਾਂ ਜੋੜ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਤੇ ਲਓ ਜੀ, ਉਸ ਤੋਂ ਬਾਅਦ ਜੀ ਹੋ ਗਈ ਸੀ ਸ਼ਾਮ, ਤੇ ਸ਼ਾਮ ਨੂੰ ਬਾਰਿਸ਼ ਦਾ ਬਹੁਤ ਮੌਸਮ ਹੋ ਗਿਆ ਸੀਗਾ, ਤੇ ਆਪਾਂ ਨੇ ਕਿਸੇ ਪੇਸ਼ੈਂਟ ਦੀ ਖਬਰਸਾਰ ਲੈਣ ਜਾਣਾ ਸੀਗਾ। ਰਾਤ ਦਾ ਟਾਈਮ ਹੋ ਗਿਆ ਸੀਗਾ ਜੀ। ਤੇ ਇੱਥੋਂ ਆਪਣੇ ਕਰੀਬ ਹੈਗਾ ਜੀ 15 ਕੁ ਕਿਲੋਮੀਟਰ ਹੈ ਜੀ, ਜਿੱਥੇ ਆਪਾਂ ਨੇ ਜਾਣਾ ਹੈ ਜੀ। ਤੇ ਲਓ ਜੀ, ਤੁਸੀਂ ਚੰਡੀਗੜ੍ਹ ਦਾ ਵਿਊ ਦੇਖੋ। ਸਭ ਤੋਂ ਪਹਿਲਾਂ ਰਾਤ ਦਾ ਟਾਈਮ ਹੈ ਜੀ ਇਹ, ਕਰੀਬ 8:30 ਦਾ ਟਾਈਮ ਹੈ ਜੀ। ਦੇਖੋ ਕਿੰਨੀ ਟ੍ਰੈਫਿਕ ਹੈ ਜੀ, ਬਹੁਤ ਜ਼ਿਆਦਾ ਟ੍ਰੈਫਿਕ ਸੀ। ਅਸੀਂ ਪੁਲ ਦੇ ਨੀਚੇ ਨੀਚੇ ਦੀ ਗਏ ਹਾਂ ਜੀ, ਤਾਂ ਕਰਕੇ ਥੋੜ੍ਹਾ ਜਿਹਾ ਬਾਰਿਸ਼ ਦਾ ਲੱਗਿਆ ਨਹੀਂ, ਨਹੀਂ ਬਾਹਰਲੀ ਸਾਈਡ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਪੇਸ਼ੈਂਟ ਦੀ ਖਬਰਸਾਰ ਲੈਣ ਵਾਸਤੇ ਜੀ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਤੇ ਜੇਕਰ ਤੁਸੀਂ ਪ੍ਰੋਪਰ ਪਲੇਟਾਂ ਦੀ ਕਟਿੰਗ, ਜਿਸ ਤਰੀਕੇ ਦੀ ਵੀ ਕਟਿੰਗ ਤੁਸੀਂ ਚਾਹੁੰਦੇ ਹੋ ਜੀ, ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਜੀ। ਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਤੇ ਆਲਰੇਡੀ ਆਪਣੇ ਕੋਲ ਟਾਈਮ ਬਹੁਤ ਹੋ ਗਿਆ ਜੀ, ਕਿਉਂਕਿ ਇੰਨੇ ਟਾਈਮ ਤੱਕ ਤਾਂ ਮੋਨੋਟਾਈਜ਼ ਹੋ ਜਾਣਾ ਚਾਹੀਦਾ ਸੀਗਾ ਜੀ ਚੈਨਲ। ਆਪਾਂ ਨੂੰ ਔਖਾ ਹੈ ਜੀ ਥੋੜ੍ਹਾ ਜਿਹਾ ਕੁ ਚੈਨਲ ਨੂੰ ਸੰਭਾਲਣਾ, ਇਸ ਕਰਕੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਪਲੀਜ਼ ਕਿਰਪਾ ਕਰਕੇ ਮੈਨੂੰ ਸਪੋਰਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਆਪਾਂ ਪਹੁੰਚ ਕੇ ਚੱਲੇ ਹਾਂ ਜੀ ਹਸਪੀਟਲ ਦੇ ਲਾਗੇ ਤਾਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਲਾਈਕ ਕੀਤਾ, ਕਮੈਂਟ ਕੀਤਾ, ਸਪੈਸ਼ਲੀ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਜਿਹੜੇ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਪਲੀਜ਼ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ, thank you. ਤੇ ਬਣੇ ਰਹੋ ਵੀਡੀਓ ਦੇ ਵਿੱਚ ਮੇਰੇ ਨਾਲ। ਤੇ ਲਓ ਜੀ, ਕੁਝ ਚੰਡੀਗੜ੍ਹ ਦੀਆਂ ਝਲਕੀਆਂ ਹੈ ਜੀ। ਦੇਖੋ, ਜ਼ਿਆਦਾ ਟ੍ਰੈਫਿਕ ਹੋਣ ਕਰਕੇ, ਬਾਰਿਸ਼ ਹੋਣ ਕਰਕੇ ਜਾਮ ਲੱਗਿਆ ਹੋਇਆ ਸੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.